ਬਾਕੀ ਮੇਰੇ ਸਾਥੀ ਸਰਪੰਚ, ਅਹ ਸਾਡੇ ਬਲਾਕ ਸੰਮਤੀ ਦੇ ਚਾਚਾ ਅੰਗਰੇਜ਼ ਜੀ, ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਆ ਜੀ। ਬਹੁਤ ਖੁਸ਼ੀ ਦੀ ਗੱਲ ਹੈ, ਥੋੜਾ ਜਿਹਾ ਲੇਟ ਜ਼ਰੂਰ ਤੁਸੀਂ ਕੀਤਾ। ਸਭ ਤੋਂ ਪਹਿਲਾਂ ਆਪਾਂ ਗੱਲ ਜੋ ਵੀ ਕੰਮਾਂ ਬਾਰੇ ਕਰਨੀ ਹੈ, ਉਹ ਲਿਸਟ ਦਿੱਤੀ ਅਸੀਂ। ਆਪਣੇ ਪਿੰਡ ਦੇ ਜੋ ਮਕਾਨ ਰਹਿੰਦੇ ਆ, ਰਾਸ਼ਨ ਕਾਰਡ ਰਹਿੰਦੇ ਆ, ਉਹ ਵੀ ਐਮਐਲਏ ਸਾਹਿਬ ਨੇ ਸਪੈਸ਼ਲੀ ਤੌਰ ਤੇ ਕਿਹਾ ਵੀ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਰਾਸ਼ਨ ਕਾਰਡ ਸਾਰਿਆਂ ਦੇ ਨਵੇਂ ਬਣਨਗੇ। ਹੋਰ ਕਿਸੇ ਦੀ ਕੋਈ ਸਮੱਸਿਆ, ਉਹ ਵੀ ਦੱਸ ਸਕਦੇ ਹੋ। ਤੇ ਆਪਣੇ ਸਾਰਿਆਂ ਨੂੰ ਪਤਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਆ ਗਈਆਂ ਨੇ। ਆਪਣੀ ਆਮ ਆਦਮੀ ਪਾਰਟੀ ਵੱਲੋਂ ਆਪਾਂ ਆਪਣੇ ਸਰਪੰਚ ਹਰਮਨ ਪਿਆਰੇ ਹਰਨੇਕ ਸਿੰਘ ਜੀ, ਉਹਨਾਂ ਦੇ ਫੈਮਿਲੀ ਜ਼ਿਲ੍ਹਾ ਪ੍ਰੀਸ਼ਦ ਤੋਂ ਚੋਣ ਲੜ ਰਹੇ ਨੇ। ਨਿਸ਼ਾਨ ਸਾਰਿਆਂ ਨੂੰ ਪਤਾ ਆਪਣਾ ਝਾੜੂ। ਤੇ ਆਪਣੇ ਹ- ਬਲਾਕ ਸੰਮਤੀ ਤੋਂ ਚਾਰ ਪਿੰਡਾਂ ਦੀ ਚੋਣ ਆਪਣੇ ਅੰਕਲ ਗੁਰਮੇਜ ਸਿੰਘ ਲਾਧੂਕਾ ਤੋਂ ਲੜ ਰਹੇ ਨੇ, ਉਹ ਵੀ ਨਿਸ਼ਾਨ ਝਾੜੂ ਰਹੇਗਾ। ਅਹ
ਦੇ ਸਾਹਿਬ ਔਰ ਨਾਲ ਸਾਡੇ ਸਮੁੱਚੀ ਆਮ ਆਦਮੀ ਦੀ ਪਾਰਟੀ ਦੀ ਟੀਮ, ਸਾਡੇ ਸਰਪੰਚ ਸਾਹਿਬਾਨ, ਸਾਡੇ ਸੁਮਨ ਜੀ ਮੇਰੇ ਛੋਟੇ ਭਰਾ ਸਰਪੰਚ ਔਰ ਸਾਡੇ ਲੱਖੇ ਕੇ ਉਤਾੜ ਦੇ ਸਾਰੀ ਜਨਤਾ ਦਾ ਇੱਥੇ ਪਹੁੰਚਣ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ। ਸੋ ਤੁਹਾਨੂੰ ਪਤਾ ਹੀ ਹੈ, ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਔਰ ਆਉਣ ਵਾਲੀ ਚੌਦਾਂ ਤਰੀਕ ਨੂੰ ਚੌਦਾਂ ਤਰੀਕ ਨੂੰ ਜਿਹੜਾ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ, ਤੁਸੀਂ ਆਉਣ ਵਾਲੀ ਚੌਦਾਂ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਤੁਸੀਂ ਕਾਮਯਾਬ ਕਰੋ ਔਰ ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ। ਬਾਕੀ ਸਾਡੇ ਸਰਪੰਚ ਸਾਹਿਬਾਨ ਨੇ ਦੱਸਿਆ ਹੀ ਹੈ ਤੁਹਾਨੂੰ ਵੀ ਜਿਹੜੀ ਲਿਸਟ ਹੈ ਉਹ ਕੰਮਾਂ ਦੀ ਐਮਐਲਏ ਸਾਹਿਬ ਨੂੰ ਦੇ ਚੁੱਕੇ ਨੇ, ਜਿਵੇਂ ਕਿ ਇੱਕ ਮਕਾਨਾਂ ਦਾ ਕੰਮ ਹੈ, ਜੇ ਕੋਈ ਗਲੀਆਂ ਨਾਲੀਆਂ ਦਾ ਕੰਮ ਹੈ, ਰਾਸ਼ਨ ਕਾਰਡ ਦਾ ਕੰਮ ਹੈ, ਉਹ ਸਾਰਾ ਜਿਹੜਾ ਪਹਿਲ ਦੇ ਆਧਾਰ ਤੇ ਹੋਏਗਾ। ਸੋ ਸਾਡੀ ਅਪੀਲ ਹੈ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਹੈ ਉਹ ਸਾਨੂੰ ਟਿਕਟ ਮਿਲੀ ਹੈ ਔਰ ਜਿਹੜੀ ਬਲਾਕ ਸੰਮਤੀ ਦੀ ਟਿਕਟ ਹੈ ਟਿਕਟ ਹੈ ਉਹ ਪਿੰਡ ਲਾਧੂਕਾ ਤੋਂ ਗੁਰਮੀਤ ਸਿੰਘ ਨੂੰ ਟਿਕਟ ਮਿਲੀ ਹੈ। ਸੋ ਆਉਣ ਵਾਲੇ ਚੌਦਾਂ ਤਰੀਕ ਨੂੰ ਤੁਸੀਂ ਝਾੜੂ ਦਾ ਝਾੜੂ ਤੇ ਮੋਹਰਾਂ ਲਾ ਕੇ ਤੇ ਸਾਡੇ ਦੋਨੇ ਕੈਂਡੀਡੇਟਾਂ ਨੂੰ ਤੁਸੀਂ ਕਾਮਯਾਬ ਕਰੋ। ਔਰ ਮੈਂ ਤੁਹਾਨੂੰ ਫਿਰ ਵੀ ਜਿਹੜਾ ਹੈਗਾ ਤੁਹਾਡਾ ਧੰਨਵਾਦ ਕਰਦਾ, ਜਿਹੜਾ ਤੁਸੀਂ ਇੰਨਾ ਲੇਟ ਤੱਕ ਇੰਤਜ਼ਾਰ ਕਰਦੇ ਰਹੇ ਔਰ ਤੁਸੀਂ ਇੱਥੇ ਜਿਹੜਾ ਅਜੇ ਤੱਕ ਬੈਠੇ ਹੋ, ਤੁਹਾਡਾ ਧੰਨਵਾਦ ਜੀ।
ਸਾਡੇ ਨਾਲ ਆਏ ਸਾਡੇ ਬਲਾਕ ਦੇ ਪ੍ਰਧਾਨ ਭਜਨ ਜੀ ਕੰਬੋਜ ਸਾਹਿਬ, ਸਾਡੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਪਿੰਡ ਓਝਾਵਾਲੀ ਤੋਂ ਸਰਪੰਚ ਬਲਵਿੰਦਰ ਜੀ, ਪਿੰਡ ਤਰੋਬੜੀ ਤੋਂ ਸਰਪੰਚ ਲਖਵਿੰਦਰ ਜੀ, ਪਿੰਡ ਝੁੱਗੇ ਲਾਲ ਸਿੰਘ ਤੋਂ ਸਰਪੰਚ ਅਸ਼ੋਕ ਜੀ, ਅਜੇ ਕੰਬੋਜ ਜੀ, ਪਿੰਡ ਨੂਰਸਮੰਦ ਤੋਂ ਸਾਡੇ ਨਾਲ ਆਏ ਰਾਜ ਜੀ ਸਰਪੰਚ ਬੈਂਕ ਖਾਸ, ਸੁਖਵਿੰਦਰ ਜੀ ਸਰਪੰਚ ਗੁਲਾਮ ਰਸੂਲ ਔਰ ਸਾਰੇ ਹੀ ਸਾਡੇ ਨਾਲ ਆਏ ਸੀਨੀਅਰ ਆਗੂ ਤੇ ਵਰਕਰ ਸਾਹਿਬਾਨ। ਉਹਨਾਂ ਤੋਂ ਇਲਾਵਾ ਤੁਹਾਡੇ ਵਿੱਚ ਪਹੁੰਚੇ ਵੋਟਾਂ ਦੀ ਬੇਨਤੀ ਲੈ ਕੇ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਸਾਡੇ ਭੈਣ ਕਿਰਨਾ ਜੀ, ਬਲਾਕ ਸੰਮਤੀ ਦੀ ਚੋਣ ਲੜ ਰਹੇ ਸ਼੍ਰੀ ਗੁਰਮੇਜ ਜੀ, ਉਹਨਾਂ ਦੇ ਨਾਲ ਇਸ ਪਿੰਡ ਦੇ ਸਾਡੇ ਬੜੇ ਹੀ ਮਿਹਨਤੀ ਹੋਣਹਾਰ ਨੌਜਵਾਨ ਸਰਪੰਚ ਸੁਮਨ ਜੀ, ਸਾਡੇ ਨੌਜਵਾਨ ਪ੍ਰਧਾਨ ਸਾਡੇ ਰਾਜੂ ਜੀ, ਸਾਰੀ ਹੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ, ਸਾਰੇ ਮੈਂਬਰ ਪੰਚਾਇਤ ਸਾਹਿਬਾਨ, ਸਾਡੇ ਬਰਿੰਦਰ ਸ਼ਰਮਾ ਜੀ ਬੜੇ ਹੀ ਮਿਹਨਤੀ ਜੁਝਾਰੂ ਸਾਡੇ ਸਾਥੀ ਅਤੇ ਮੇਰੇ ਸਾਹਮਣੇ ਮੇਰੇ ਨੌਜਵਾਨ ਵੀਰ, ਸਾਡੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਛੋਟੇ ਬੱਚੇ, ਸਾਰੇ ਪਿੰਡ ਵਾਸੀ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਠੇ ਹੋਏ ਆ ਜੋ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀ ਚੋਣ ਹੋਣ ਜਾ ਰਹੀ ਹੈ। ਇਸ ਚੋਣ ਵਿੱਚ ਪਿੰਡ ਓਝਾਵਾਲੀ ਤੋਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਹੇ ਨੇ ਸਾਡੇ ਭੈਣ ਕਿਰਨਾ ਜੀ। ਹਰਨੇਕ ਸਿੰਘ ਜੀ ਸਰਪੰਚ, ਜਿਨ੍ਹਾਂ ਦਾ ਪਰਿਵਾਰ ਲਗਾਤਾਰ ਚੌਥੀ ਵਾਰ ਪਿੰਡ ਦਾ ਸਰਪੰਚ ਹੈ ਤੇ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ, ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਕੰਮ ਵੇਖਦੇ ਹੋਏ, ਮਿਹਨਤ ਵੇਖਦੇ ਹੋਏ ਜ਼ਿਲ੍ਹਾ ਪਰਿਸ਼ਦ ਦੀ ਟਿਕਟ ਦਿੱਤੀ ਹੈ। ਉਹਨਾਂ ਤੋਂ ਇਲਾਵਾ ਸਰਦਾਰ ਗੁਰਮੇਜ ਸਿੰਘ ਜੀ ਪਿੰਡ ਲਾਧੂਕਾ ਤੋਂ, ਜੋ ਪਿਛਲੀ ਵਾਰ ਵੀ ਆਮ ਆਦਮੀ ਪਾਰਟੀ ਤੋਂ ਚੋਣ ਲੜੇ ਸੀ ਤੇ ਇਹਨਾਂ ਦਾ ਕਹਿਣਾ ਹੈ ਕਿ ਦੋ ਤਿੰਨ ਵੋਟਾਂ ਤੇ ਜਿਹੜਾ ਧੱਕੇ ਨਾਲ ਉਸ ਸਮੇਂ ਦੇ ਕਾਂਗਰਸ ਦੀ ਸਰਕਾਰ ਨੇ ਇਹਨਾਂ ਨੂੰ ਹਰਾਤਾ ਸੀ, ਉਹਨਾਂ ਨੂੰ ਦੁਬਾਰਾ ਫੇਰ ਪਾਰਟੀ ਨੇ ਅਸੀਂ ਚੋਣ ਮੈਦਾਨ ਵਿੱਚ ਉਤਾਰਿਆ ਹੈ, ਇਹਨਾਂ ਨੂੰ ਬਲਾਕ ਸੰਮਤੀ ਦਾ ਉਮੀਦਵਾਰ ਬਣਾਇਆ ਹੈ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਲਈ ਆਏ ਆ, ਆਉਣ ਵਾਲੀ ਚੌਦਾਂ ਦਸੰਬਰ ਨੂੰ ਤੁਸੀਂ ਸਾਰਿਆਂ ਨੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਨੇ। ਇਹ ਜੋ ਅੱਜ ਇਲੈਕਸ਼ਨ ਹੋ ਰਿਹਾ ਚੌਦਾਂ ਦਸੰਬਰ ਨੂੰ, ਮਸ਼ੀਨਾਂ ਤੇ ਵੋਟਾਂ ਨਹੀਂ ਪੈਣੀਆਂ, ਬੈਲਟ ਪੇਪਰ ਤੇ ਵੋਟਾਂ ਪੈਣੀਆਂ। ਪਰਚੀ ਤੇ ਜਿਹੜਾ ਨਿਸ਼ਾਨ ਹੋਏਗਾ ਝਾੜੂ ਦਾ, ਤੁਸੀਂ ਸਾਰਿਆਂ ਨੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਸਾਡੇ ਇਹਨਾਂ ਉਮੀਦਵਾਰਾਂ ਨੂੰ ਜਿਤਾਉਣਾ ਹੈ। ਸਰਕਾਰ ਦੇ ਕੰਮਾਂ ਦੀ ਗੱਲ ਕਰੀਏ ਤਾਂ ਸਰਕਾਰ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਬੜੇ ਰਿਕਾਰਡ ਤੋੜ ਕੰਮ ਕਰਕੇ ਵਿਖਾਏ ਨੇ। ਛੇ ਸੌ ਯੂਨਿਟ ਬਿਜਲੀ ਦਾ ਬਿੱਲ ਮਾਫ ਕੀਤਾ ਸਾਰੇ ਪਰਿਵਾਰਾਂ ਦਾ, ਪੰਜ ਹਜ਼ਾਰ ਰੁਪਏ ਦਾ ਬਿੱਲ ਮਾਫ ਕੀਤਾ ਹੈ। ਤਿੰਨ ਸਾਲ ਹੋ ਗਏ ਸਕੀਮ ਚੱਲਦੇ ਨੂੰ, ਜ਼ੀਰੋ ਬਿੱਲ ਆਉਂਦਾ ਆਪਣੇ ਲੋਕਾਂ ਦਾ। ਬੜੀ ਵੱਡੀ ਸਹੂਲਤ ਹੈ ਜਿਹੜੀ ਪੰਜ ਹਜ਼ਾਰ ਰੁਪਏ ਦਾ ਬਿੱਲ ਮਾਫ ਕੀਤਾ ਹੈ। ਸੱਠ ਹਜ਼ਾਰ ਸਰਕਾਰੀ ਨੌਕਰੀਆਂ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਆਪਣੀ ਸਰਕਾਰ ਨੇ ਦਿੱਤੀਆਂ ਨੇ, ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਰਿਸ਼ਵਤ ਤੋਂ ਇਹ ਆਪਣੀ ਸਰਕਾਰ ਨੇ ਕੰਮ ਕਰਕੇ ਵਿਖਾਏ ਨੇ। ਸਾਰੇ ਟੋਲ ਟੈਕਸ ਬੰਦ ਕਰਤੇ, ਸੜਕਾਂ ਨਵੀਆਂ ਬਣਾਈਆਂ ਜਾ ਰਹੀਆਂ ਨੇ। ਸੜਕ ਸੁਰੱਖਿਆ ਫੋਰਸ ਦੀਆਂ ਸਾਰੀਆਂ ਗੱਡੀਆਂ ਜਿਹੜੀਆਂ ਪੁਲਿਸ ਦੀਆਂ ਵੱਡੀਆਂ ਵੱਡੀਆਂ ਸੜਕਾਂ ਤੇ ਖੜਾਈਆਂ ਨੇ। ਆ ਹੁਣੇ ਮੈਂ ਆ ਰਿਹਾ ਸੀ, ਇੱਕ ਐਕਸੀਡੈਂਟ ਛੋਟਾ ਜਿਹਾ ਹੋਇਆ ਤੇ ਨਾਲ ਦੀ ਨਾਲ ਸੜਕ ਸੁਰੱਖਿਆ ਫੋਰਸ ਦੀ ਗੱਡੀ ਉੱਥੇ ਆ ਗਈ ਤੇ ਉਹਨਾਂ ਨੇ ਜਿਹੜਾ ਐਕਸੀਡੈਂਟ ਉਹਨਾਂ ਨੂੰ ਸੰਭਾਲਿਆ। ਇਸ ਤੋਂ ਇਲਾਵਾ ਅਨੇਕਾਂ ਕੰਮ ਨੇ ਆਪਣੀ ਸਰਕਾਰ ਜਿਹੜੀ ਉਹ ਕਰ ਰਹੀ ਹੈ। ਨਹਿਰੀ ਪਾਣੀ ਫੁੱਲ ਆ ਰਿਹਾ ਹੈ, ਕਿਸਾਨਾਂ ਦੀ ਬਿਜਲੀ ਦਿਨ ਵੇਲੇ ਆ ਰਹੀ ਹੈ। ਇਹ ਜਿਹੜੇ ਕੰਮ ਨੇ ਸਾਰੇ ਕੀਤੇ ਜਾ ਰਹੇ ਨੇ। ਤੁਹਾਡੇ ਇਸ ਇਲਾਕੇ ਦੇ ਵਿੱਚ ਜੋ ਵੀ ਜ਼ਰੂਰੀ ਕੰਮ ਸੀ ਆਪਾਂ ਸਰਕਾਰ ਨੇ ਕੀਤੇ ਨੇ। ਸਾਡੇ ਕਿਸਾਨਾਂ ਕਿਸਾਨ ਦਾਣਾ ਮੰਡੀ ਲਾਧੂਕਾ ਦੇ ਵਿੱਚ ਫਸਲ ਲੈ ਕੇ ਜਾਂਦੇ ਸੀ, ਸ਼ੈੱਡ ਨਹੀਂ ਸੀ। ਇੱਕ ਸ਼ੈੱਡ ਪਹਿਲਾਂ ਬਣਵਾਇਆ ਤੇ ਦੋ ਸ਼ੈੱਡ ਅਸੀਂ ਹੋਰ ਜਿਹੜੇ ਨੇ ਉੱਥੇ ਮਨਜ਼ੂਰ ਕਰਵਾ ਲਏ ਨੇ, ਜਿਨ੍ਹਾਂ ਦਾ ਕੰਮ ਚੱਲ ਰਿਹਾ। ਵੱਡੇ ਸ਼ੈੱਡ ਮੰਡੀ ਦੇ ਵਿੱਚ ਉਹ ਵੀ ਆਉਣ ਵਾਲੇ ਦਿਨਾਂ 'ਚ ਬਣ ਕੇ ਤਿਆਰ ਹੋਣਗੇ। ਅੱਜ ਤੁਹਾਡੇ ਪਿੰਡ ਖੜੇ ਆ, ਤੁਹਾਡੇ ਸਾਰਿਆਂ ਵੱਲੋਂ ਡਿਮਾਂਡ ਆਈ ਸੀ ਜਦੋਂ ਤੁਹਾਡੇ ਕੋਲ ਆਏ ਸੀ ਤਾਂ ਤੁਸੀਂ ਇੱਕ ਸ਼ੈੱਡ ਦੀ ਡਿਮਾਂਡ ਕੀਤੀ ਸੀ ਜਿੱਥੇ ਮੇਲਾ ਲੱਗਦਾ, ਤਾਂ ਉਹਦੇ ਲਈ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਤੁਹਾਡੇ ਪੰਚਾਇਤ ਦੇ ਖਾਤੇ ਦੇ ਵਿੱਚ ਪਾ ਦਿੱਤੀ ਗਈ ਹੈ, ਜਿਹਦੇ ਨਾਲ ਤੁਸੀਂ ਸ਼ੈੱਡ ਬਣਾ ਸਕਦੇ ਹੋ। ਇੱਕ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਗ੍ਰਾਂਟ ਹੋਰ ਖਾਤੇ ਦੇ ਵਿੱਚ ਪਾ ਦਿੱਤੀ ਗਈ ਹੈ। ਜੋ ਵੀ ਕੋਈ ਹੋਰ ਛੋਟੇ ਮੋਟੇ ਕੰਮ ਨੇ ਤੁਸੀਂ ਕਰਵਾਉਣਾ ਚਾਹੋ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡਾ ਜਿਹੜਾ ਗਰਾਊਂਡ ਦਾ ਉਹ ਫੰਡ ਜਾਰੀ ਕਰਵਾਇਆ ਗਿਆ ਹੈ, ਵਾਲੀਬਾਲ ਦਾ ਫੰਡ ਜਾਰੀ ਕਰਵਾਇਆ ਗਿਆ ਹੈ। ਇਹ ਕੰਮ ਨੇ ਜਿਹੜੇ ਆਪਾਂ ਤੁਹਾਡੇ ਪਿੰਡ ਲਈ ਕਰ ਰਹੇ ਹਾਂ। ਇੱਕ ਤੁਹਾਡੀ ਬੜੇ ਲੰਮੇ ਸਮੇਂ ਤੋਂ ਡਿਮਾਂਡ ਸੀ, ਬਹੁਤ ਲੰਮੇ ਸਮੇਂ ਤੋਂ ਤੁਸੀਂ ਸਾਰੇ ਕਹਿੰਦੇ ਸੀ ਕਿ ਲੱਖੇ ਕੇ ਉਤਾੜ ਤੋਂ ਲੈ ਕੇ ਜਮਾਲਕੇ ਤੱਕ ਔਰ ਲੱਖੇ ਕੇ ਉਤਾੜ ਤੋਂ ਲੈ ਕੇ ਲਾਧੂਕਾ ਤੱਕ ਨਹਿਰ ਦੇ ਨਾਲ ਜਿਹੜੀ ਕੱਚੀ ਸੜਕ ਹੈ, ਉਹ ਵੀ ਤੁਹਾਨੂੰ ਖੁਸ਼ਖਬਰੀ ਦੇ ਤੇ ਦੇਣ ਲੱਗੇ ਆ। ਇਹ ਜਿਹੜੀ ਸੜਕ ਦੇ ਹੋਣੀਆਂ ਦੋਵੇਂ ਸੜਕਾਂ ਪਾਸ ਕਰਵਾ ਦਿੱਤੀਆਂ ਗਈਆਂ ਨੇ ਪੰਜਾਬ ਮੰਡੀ ਬੋਰਡ ਦੇ ਵਿੱਚੋਂ ਔਰ ਇਹਦੇ ਫੰਡ ਵੀ ਜਿਹੜੇ ਪਾਸ ਹੋ ਚੁੱਕੇ ਨੇ। ਆ ਜਿਹੜਾ ਠੰਡ ਤੋਂ ਬਾਅਦ, ਕਿਉਂਕਿ ਠੰਡ ਦੇ ਵਿੱਚ ਲੁੱਕ ਨਹੀਂ ਪੈਂਦੀ, ਲੁੱਕ ਵਾਲੀ ਸੜਕ ਹੁੰਦੀ ਹੈ, ਆ ਠੰਡ ਚਲੀ ਜਾਂਦੀ ਹੈ ਜਨਵਰੀ ਫਰਵਰੀ ਵਾਲੀ, ਉਸ ਤੋਂ ਬਾਅਦ ਇਹ ਸੜਕ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਜਿਹੜੀ ਇਹ ਸੜਕ ਤੁਹਾਡੀ ਆ ਲੱਖੇ ਕੇ ਉਤਾੜ ਤੋਂ ਜਮਾਲ ਕੇ ਔਰ ਲੱਖੇ ਕੇ ਉਤਾੜ ਤੋਂ ਲਾਧੂਕਾ ਤੱਕ ਵਧੀਆ ਸੜਕਾਂ ਤੁਹਾਡੀਆਂ ਬਣਾ ਦਿਆਂਗੇ, ਜਿਹੜੀਆਂ ਬੜੀ ਲੰਮੇ ਸਮੇਂ ਤੋਂ ਇਹ ਤੁਹਾਡੀ ਡਿਮਾਂਡ ਸੀ, ਇਹ ਕੰਮਾਂ ਦੀ ਲੋੜ ਸੀ। ਨਿਕਾਸੀ ਦੇ ਕੰਮ ਨੇ, ਉਹ ਵੀ ਜਿਹੜੀ ਗ੍ਰਾਂਟ ਦਿੱਤੀ ਹੁੰਦੀ ਤੁਸੀਂ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਅਸੀਂ ਨਵੇਂ ਸਾਲ ਦੇ ਵਿੱਚ ਹੋਰ ਵੀ ਗ੍ਰਾਂਟਾਂ ਜਾਰੀ ਕਰਨ ਜਾ ਰਹੇ ਹਾਂ, ਜਿਹੜੇ ਕੰਮਾਂ ਦੀ ਤੁਹਾਡੇ ਪਿੰਡ ਦੇ ਵਿੱਚ ਲੋੜ ਹੈ। ਹੁਣ ਜਿਵੇਂ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਆਪਣੇ ਬਣਨਗੇ, ਬਲਾਕ ਸੰਮਤੀ ਦੇ ਮੈਂਬਰ ਬਣਨਗੇ, ਇਹਨਾਂ ਕੋਲ ਵੀ ਫੰਡ ਆਉਂਦੇ ਨੇ। ਤੁਸੀਂ ਜਿਵੇਂ ਪਹਿਲਾਂ ਸਾਰੇ ਪਿੰਡ ਨੂੰ ਇੱਕ ਨੰਬਰ ਤੇ ਲੈ ਕੇ ਆਉਣੇ ਹੋ, ਸਾਰੀ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਉਣੇ ਹੋ, ਇਸ ਵਾਰ ਵੀ ਲੀਡ ਦਵਾ ਦਿਓ। ਇਹਨਾਂ ਕੋਲ ਸਾਰੀ ਗ੍ਰਾਂਟ ਖੋਹ ਕੇ ਮੈਂ ਜਿਹੜੀ ਤੁਹਾਨੂੰ ਦਵਾ ਦਿਆਂਗਾ। ਵੈਸੇ ਹੱਕ ਤਾਂ ਸੁਮਨ ਜੀ ਦਾ ਬਣਦਾ ਹੈ। ਸਾਡੇ ਸੁਮਨ ਜੀ ਵੀ ਵੇਖੋ ਟਿਕਟ ਮੰਗਦੇ ਸੀ, ਚਲੋ ਟਿਕਟ ਇੱਕ ਨੂੰ ਮਿਲਣੀ ਹੁੰਦੀ ਹੈ, ਇਹਨਾਂ ਮਗਰ ਦੂਜੀਆਂ ਪਾਰਟੀਆਂ ਲੱਗ ਗਈਆਂ। ਜਦੋਂ ਟਿਕਟ ਹਰਨੇਕ ਜੀ ਨੂੰ ਮਿਲ ਗਈ, ਸੁਮਨ ਜੀ ਮਗਰ ਲੱਗ ਗਏ, ਕੋਈ ਬੀਜੇਪੀ ਵਾਲੇ ਆ ਗਏ, ਕਾਂਗਰਸ ਵਾਲੇ ਆ ਗਏ, ਉਹ ਤਾਂ ਇਹੀ ਸਮਝੀ ਫਿਰਦੇ ਸੀ ਕਿ ਸਾਨੂੰ, ਪਰ ਇਹ ਸਾਡਾ ਵੇਖ ਲਓ ਸਾਥੀ, ਇਹਨਾਂ ਨੇ ਉਹਨਾਂ ਦੇ ਲਾਲਚਾਂ ਨੂੰ ਸਾਰਾ ਕੁਝ ਠੁੱਡਾ ਮਾਰ ਕੇ ਅੱਜ ਆਮ ਆਦਮੀ ਪਾਰਟੀ ਦੇ ਨਾਲ ਅੱਜ ਖੜੇ ਤੇ ਤਾੜੀਆਂ ਮਾਰ ਦਿਓ। ਇਹ ਜਿਹੜੇ ਸਾਡੇ ਸੁਮਨ ਜੀ ਨੇ ਕਿਹਾ, ਕੋਈ ਗੱਲ ਨਹੀਂ, ਸਾਡਾ ਭਰਾ ਹਰਨੇਕ ਵੀ ਸਾਡਾ ਭਰਾ ਹੈ, ਉਹਨਾਂ ਦਾ ਪਰਿਵਾਰ ਸਾਡਾ ਪਰਿਵਾਰ ਹੈ, ਜਿਹਨਾਂ ਨੂੰ ਟਿਕਟ ਮਿਲ ਗਈ ਸਮਝੋ ਮੈਨੂੰ ਮਿਲ ਗਈ। ਤੇ ਹਰਨੇਕ ਜੀ ਮੋਹਰ ਤੁਹਾਨੂੰ ਮਿਲ ਜਾਣੀ ਹੈ ਤੇ ਗ੍ਰਾਂਟਾਂ ਇਹਨਾਂ ਨੂੰ ਪਾਣ ਦੇ, ਜਿੱਥੇ ਜਿੱਥੇ ਪਾਣੀਆਂ ਨੇ ਆਪੇ ਪਾਈ ਜਾਣਗੇ। ਠੀਕ ਹੈ ਜੀ ਸੁਮਨ। ਤਾਂ ਕਹਿਣ ਦਾ ਮਤਲਬ ਵੇਖੋ, ਸਾਡਾ ਆਪਣਾ ਸਾਰਾ ਪਰਿਵਾਰ ਹੈ, ਆਪਾਂ ਕੋਈ ਨਾਰਾਜ਼ ਨਹੀਂ ਹੁੰਦੇ। ਬੀਜੇਪੀ ਵਾਲਿਆਂ ਨੇ ਤੁਹਾਨੂੰ ਪਤਾ ਕਿਵੇਂ ਧੱਕੇ ਨਾਲ ਟਿਕਟਾਂ ਦਿੱਤੀਆਂ ਨੇ, ਲੋਕਾਂ ਨੇ ਬੂਹੇ ਬੰਦ ਕਰ ਲਏ, ਅਖੀਰ ਧੱਕੇ ਨਾਲ ਘਰਾਂ 'ਚ ਵੜ ਵੜ ਕੇ ਟਿਕਟਾਂ ਦੇ ਕੇ ਆਏ ਨੇ। ਕਾਂਗਰਸ ਵਾਲਿਆਂ ਦਾ ਵੀ ਇਹੀ ਹਾਲ ਸੀ, ਧੱਕੇ ਨਾਲ ਟਿਕਟਾਂ ਦੇ ਕੇ ਆਏ ਨੇ, ਕੋਈ ਲੈਂਦਾ ਨਹੀਂ ਸੀ। ਜਿਹੜੀਆਂ ਟਿਕਟਾਂ ਧੱਕੇ ਨਾਲ ਦਿੱਤੀਆਂ ਹੋਈਆਂ ਨੇ, ਉਹਨਾਂ ਦਾ ਵੇਖੋ ਵੋਟਾਂ ਕੀ ਪੈਣੀਆਂ, ਜਿੱਤਣਾ ਹੀ ਕੀ ਹੈ। ਤਾਂ ਮੇਰੀ ਬੇਨਤੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਖੜੇ ਨੇ ਇਹਨਾਂ ਨੂੰ ਹੀ ਜਿਤਾਓ। ਜੇ ਕਿਤੇ ਗਲਤੀ ਨਾਲ ਕੋਈ ਦੂਜਾ ਉਮੀਦਵਾਰ ਜਿੱਤ ਗਿਆ ਤਾਂ ਫਿਰ ਵੇਖੋ ਕੰਮ ਰੋਕ ਲੈਂਦਾ। ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ ਤੇ ਜਿੰਨੇ ਫੰਡ ਨੇ, ਜਿੰਨੇ ਕੰਮ ਨੇ, ਆਪਾਂ ਇਹਨਾਂ ਤੋਂ ਵੀ ਕਰਵਾਈਏ, ਇਹ ਮੈਂ ਤੁਹਾਨੂੰ ਬੇਨਤੀ ਕਰਦਾ। ਇਸ ਤੋਂ ਇਲਾਵਾ ਤੁਸੀਂ ਵੇਖਿਆ ਹੋਣਾ ਕਾਂਗਰਸ ਦਾ ਜਲੂਸ ਨਿਕਲਿਆ ਤਰਨ ਤਾਰਨ ਦੇ ਵਿੱਚ, ਜ਼ਮਾਨਤਾਂ ਜ਼ਬਤ ਹੋ ਗਈਆਂ। ਬੀਜੇਪੀ ਦਾ ਜਲੂਸ ਨਿਕਲਿਆ, ਜ਼ਮਾਨਤਾਂ ਜ਼ਬਤ ਹੋ ਗਈਆਂ। ਤੁਹਾਡੇ ਇੱਥੋਂ ਹੀ ਜ਼ਿਲ੍ਹਾ ਪਰਿਸ਼ਦ ਦੇ ਚੋਣ ਲੜਨ ਲਈ ਅਕਾਲੀ ਦਲ ਨੇ ਇੱਕ ਉਮੀਦਵਾਰ ਦੇਤਾ, ਮਿੰਨਤਾਂ ਕਰਦੇ ਰਹੇ ਪਹਿਲਾਂ ਸਾਰਿਆਂ ਪਾਸੇ, ਝੁੱਗੇ ਲਾਲ ਸਿੰਘ ਤੋਂ ਇੱਕ ਲੱਭਿਆ, ਉਹਨੂੰ ਮਿੰਨਤ ਕੀਤੀ, ਪਹਿਲਾਂ ਤੋਂ ਜਵਾਬ ਦੇ ਗਿਆ, ਧੱਕੇ ਨਾਲ ਉਹਨੂੰ ਟਿਕਟ ਦੇਤੀ ਅਕਾਲੀ ਦਲ ਨੇ ਜ਼ਿਲ੍ਹਾ ਪਰਿਸ਼ਦ ਦੀ। ਜਦੋਂ ਟਿਕਟ ਦੇਤੀ ਉਹ ਵੀ ਫਸ ਗਿਆ। ਹੁਣ ਉਹ ਭੱਜਦਾ ਕਿਵੇਂ? ਉਹਨੇ ਕੀਤਾ ਕੀ, ਇਲੈਕਸ਼ਨ ਤੋਂ ਲੜਨਾ ਨਹੀਂ ਸੀ, ਉਹਨੇ ਆਵਦੀ ਫਾਈਲ ਹੀ ਗਲਤ ਭਰ ਦਿੱਤੀ ਤੇ ਉਹਦੀ ਫਾਈਲ ਰਿਜੈਕਟ ਹੋ ਗਈ। ਹੁਣ ਕਹਿੰਦਾ ਮੇਰੀ ਜਾਨ ਛੁੱਟੀ। ਵੇਖ ਲਓ ਅਕਾਲੀ ਦਲ ਦਾ ਵੀ ਐਡਾ ਮਾੜਾ ਹਾਲ ਹੈ। ਤਾਂ ਤੁਸੀਂ ਸਾਰੇ ਸਾਡੇ ਆਪਣੇ ਹੋ, ਮੇਰਾ ਆਪਣਾ ਪਿੰਡ ਹੈ, ਤੁਹਾਡਾ ਬੱਚਾ ਤੁਹਾਡੇ ਹੱਥਾਂ ਦੇ ਵਿੱਚ ਖੇਡਿਆ ਹੋਇਆ, ਤੁਹਾਡੇ ਕੋਲ ਬੇਨਤੀ ਲੈ ਕੇ ਆਏ ਆ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ। ਤੇ ਹੁਣ ਇੱਕ ਹੋਰ ਜਿਹੜੀ ਆਪਣੀ ਸਰਕਾਰ ਨਵੇਂ ਉਪਰਾਲੇ ਕਰ ਰਹੀ ਹੈ, ਆਉਣ ਵਾਲਾ ਜਿਹੜਾ ਨਵਾਂ ਸਾਲ ਹੈ, ਨਵੇਂ ਸਾਲ ਦੇ ਵਿੱਚ ਸਰਕਾਰ ਵੱਲੋਂ ਇੱਕ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਸਕੀਮ ਸ਼ੁਰੂ ਕੀਤੀ ਜਾ ਰਹੀ ਹੈ ਕਿ ਜਿਹੜੇ ਆਪਣੇ ਲੋਕ ਨੇ, ਬਹੁਤ ਆਮ ਲੋਕ ਨੇ, ਗਰੀਬ ਪਰਿਵਾਰ ਨੇ, ਜਦੋਂ ਕੋਈ ਬਿਮਾਰ ਹੋ ਜਾਂਦਾ ਇਲਾਜ ਲਈ ਕਈ ਜ਼ਿਆਦਾ ਪੈਸੇ ਨਹੀਂ ਹੁੰਦੇ। ਪਹਿਲਾਂ ਜਿਹੜਾ ਪੰਜ ਲੱਖ ਤੱਕ ਦਾ ਇਲਾਜ ਜਿਹੜਾ ਮੁਫਤ ਚੱਲਦਾ ਹੈ, ਉਹਦੇ ਵਾਸਤੇ ਕਾਰਡ ਬਣਾਉਣਾ ਬੜਾ ਔਖਾ ਹੁੰਦਾ ਹੈ। ਰਾਸ਼ਨ ਕਾਰਡ ਦੀ ਲੋੜ ਪੈਂਦੀ ਹੈ, ਜੇ ਫਾਰਮ ਦੀ ਲੋੜ ਪੈਂਦੀ ਹੈ। ਜਿਹਦੇ ਕੋਲੇ ਚੀਜ਼ਾਂ ਨਹੀਂ ਹੁੰਦੀਆਂ ਉਹਨਾਂ ਦਾ ਸਿਹਤ ਕਾਰਡ ਜਿਹੜਾ ਬੀਮੇ ਵਾਲਾ ਕਾਰਡ ਨਹੀਂ ਬਣਦਾ। ਤਾਂ ਆਪਣੀ ਸਰਕਾਰ ਨੇ ਹੁਣ ਉਹ ਸਾਰੀਆਂ ਚੀਜ਼ਾਂ ਵਿੱਚੋਂ ਕੱਢਤੀਆਂ ਨੇ। ਆਉਣ ਵਾਲੇ ਨਵੇਂ ਸਾਲ ਜਨਵਰੀ ਦੇ ਵਿੱਚ ਦਸ ਲੱਖ ਤੱਕ ਦਾ ਇਲਾਜ ਜਿਹੜਾ ਆਪਣੇ ਸਾਰੇ ਲੋਕਾਂ ਦਾ, ਜਿਹਨੂੰ ਲੋੜ ਪੈ ਜੇ ਕੋਈ ਪੈਂਦੀ ਹੈ ਤਾਂ ਦਸ ਲੱਖ ਤੱਕ ਦਾ ਇਲਾਜ ਜਿਹੜਾ ਮੁਫਤ ਕਰਨ ਲੱਗੀ ਆਪਣੀ ਸਰਕਾਰ। ਔਰ ਸਰਪੰਚ ਸਾਹਿਬ, ਤੁਸੀਂ ਵੀ ਆਪਣੇ ਪਿੰਡ ਦੇ ਵਿੱਚੋਂ ਫਾਰਮ ਭਰ ਦਿਆ ਜੇ ਤੇ ਆਧਾਰ ਕਾਰਡ ਦੀ ਸਿਰਫ ਫੋਟੋ ਸਟੇਟ ਨਾਲ ਲਾਣੀ ਹੈ। ਤੁਸੀਂ ਆਧਾਰ ਕਾਰਡ ਦਿਓਗੇ, ਤੁਹਾਡਾ ਨਾਲ ਦੇ ਨਾਲ ਜਿਹੜਾ ਦਸ ਲੱਖ ਦਾ ਇਲਾਜ ਵਾਲਾ ਜਿਹੜਾ ਕਾਰਡ ਹੈ ਉਹ ਤੁਹਾਡਾ ਬਣ ਕੇ ਤਿਆਰ ਹੋ ਜਾਏਗਾ। ਤੇ ਮੈਂ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਇਹੋ ਜਿਹੇ ਕਾਰਡ ਦੀ ਕਿਸੇ ਨੂੰ ਲੋੜ ਹੀ ਨਾ ਪਵੇ। ਜੇ ਕੋਈ ਲੋੜ ਪੈ ਵੀ ਜਾਂਦੀ ਹੈ ਤਾਂ ਵੇਖੋ ਦਸ ਲੱਖ ਤੱਕ ਦਾ ਇਲਾਜ ਜਿਹੜਾ ਉਹ ਮੁਫਤ ਹੋਵੇਗਾ ਆਪਣੇ ਸਾਰੇ ਲੋਕਾਂ ਦਾ। ਇਹ ਉਪਰਾਲਾ ਕਰ ਰਹੇ ਆ। ਹੁਣ ਰਾਸ਼ਨ ਕਾਰਡ ਬਣਨ ਵਾਲੇ ਨੇ ਕਈਆਂ ਦੇ, ਦੋ ਹਜ਼ਾਰ ਇੱਕੀ ਦੇ ਵਿੱਚ ਰਾਸ਼ਨ ਕਾਰਡ ਬਣੇ ਸੀਗੇ, ਪੰਜ ਸਾਲ ਬਾਅਦ ਬਣਨੇ ਨੇ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ, ਦੋ ਹਜ਼ਾਰ ਛੱਬੀ ਆਪਣਾ ਆ ਗਿਆ ਅੱਗੇ। ਜਿੰਨੇ ਕੁ ਰਾਸ਼ਨ ਕਾਰਡ ਰਹਿੰਦੇ ਨੇ ਉਹ ਵੀ ਤੁਸੀਂ ਫਾਰਮ ਭਰ ਲਿਓ। ਪਿਛਲੀ ਵਾਰ ਦੋ ਹਜ਼ਾਰ ਇੱਕੀ ਚ ਕੀ ਹੋਇਆ ਸੀ, ਕਾਂਗਰਸ ਵਾਲਿਆਂ ਨੇ ਜਿਹੜੇ ਉਹਨਾਂ ਦੇ ਨੇੜਦੇ ਸੀਗੇ ਉਹਨਾਂ ਨੇ ਟੋਕਨ ਬਣਾ ਲਏ, ਦੋ ਦੋ ਤਿੰਨ ਤਿੰਨ ਹਜ਼ਾਰ ਦੇ ਰਾਸ਼ਨ ਕਾਰਡ ਦੇ ਟੋਕਨ ਵੇਚੇ ਉਹਨਾਂ ਨੇ। ਬੜੇ ਲੋਕਾਂ ਦਾ ਨੁਕਸਾਨ ਹੋਇਆ, ਜਿਹੜੇ ਵਿਚਾਰੇ ਗਰੀਬ ਲੋਕ ਸੀ ਰਾਸ਼ਨ ਕਾਰਡ ਨਹੀਂ ਬਣਾ ਸਕੇ, ਰਹਿ ਗਏ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੀ ਸਰਕਾਰ ਰਾਸ਼ਨ ਕਾਰਡ ਬਣਾਉਣ ਲੱਗੀ ਹੈ, ਤੇ ਉਹ ਵੀ ਤੁਸੀਂ ਫਾਰਮ ਭਰਦੇ ਹੋ, ਆਪਾਂ ਰਾਸ਼ਨ ਕਾਰਡ ਵੀ ਤੁਹਾਡੇ ਜਿਹੜੇ ਨੇ ਸਾਰਿਆਂ ਦੇ ਨਵੇਂ ਬਣਾ ਦਿਆਂਗੇ। ਆਪਣਾ ਨਰੇਗਾ ਦਾ ਕੰਮ ਬੰਦ ਪਿਆ ਬਿਲਕੁਲ, ਤਿੰਨ ਸਾਲ ਅਸੀਂ ਕੰਮ ਬੰਦ ਨਹੀਂ ਹੋਣ ਦਿੱਤਾ ਸੀ ਨਰੇਗਾ ਦਾ। ਆ ਜਦੋਂ ਦੇ ਆਪਣੇ ਐਮਪੀ ਸਾਹਿਬ ਬਣੇ ਨੇ, ਲੋਕੀ ਚਲੋ ਆਪਣੇ ਸਿਆਣੇ ਨੇ, ਕਹਿ ਦਿੰਦੇ ਨੇ ਚਲੋ ਆਪਦਾ ਬਣਾਓ, ਨਾ ਤਾਂ ਹੈਗਾ ਬੈਠਾ ਰਹੂਗਾ, ਪਰ ਉਹ ਬੈਠਣ ਵਾਸਤੇ ਉੱਥੇ ਭੇਜਿਆ ਆਪਾਂ ਪਾਰਲੀਮੈਂਟ ਦੇ ਸਾਡੇ ਲੋਕਾਂ ਨੇ, ਉੱਥੇ ਜਾ ਕੇ ਸ਼ਿਕਾਇਤ ਕਰ ਆਇਆ ਲੋਕਾਂ ਦੀ। ਉੱਥੇ ਕਹਿੰਦੇ ਨੇ, ਇੱਕ ਤਾਂ ਇਹਨੇ ਸ਼ਿਕਾਇਤ ਕੀਤੀ ਤੇ ਦੂਜੀ ਬੀਜੇਪੀ ਵਾਲਿਆਂ ਨੇ ਸ਼ਿਕਾਇਤ ਕਰਤੀ, ਕਹਿੰਦੇ ਲੋਕ ਘਪਲੇ ਕਰੀ ਜਾਂਦੇ ਨੇ ਨਰੇਗਾ ਦੇ ਵਿੱਚ, ਘਪਲੇ ਕਰੀ ਜਾਂਦੇ ਨੇ, ਕੋਈ ਕੰਮ ਨਹੀਂ ਕਰਦਾ, ਵਿਹਲੇ ਬੈਠੇ ਰਹਿੰਦੇ ਨੇ। ਜੇ ਕੋਈ ਸਾਡਾ ਬਜ਼ੁਰਗ ਦਸ ਮਿੰਟ ਆਰਾਮ ਕਰ ਵੀ ਲਿਆ ਤਾਂ ਕਿੱਡੀ ਕੋਈ ਗੱਲ ਹੋ ਗਈ, ਬਜ਼ੁਰਗਾਂ ਦਾ ਕਿੱਡੀ ਕੋਈ ਗੱਲ ਹੈ, ਜੇ ਕੰਮ ਕਰਦੇ ਨੇ ਆਰਾਮ ਕਰ ਵੀ ਲਿਆ, ਉਹਨਾਂ ਦੀ ਫੋਟੋਆਂ ਦਿਖਾਉਂਦੇ ਨੇ ਉੱਤੇ ਜਾ ਕੇ ਵੀ ਇੱਥੇ ਕੋਈ ਕੰਮ ਨਹੀਂ ਕਰਦਾ, ਲੋਕ ਘਪਲੇ ਕਰਦੇ ਨੇ। ਨਰੇਗਾ ਦੀ ਸ਼ਿਕਾਇਤ ਕਰਕੇ ਕੰਮ ਬੰਦ ਕਰਾਤਾ। ਛੇ ਮਹੀਨੇ ਇਨਕੁਆਇਰੀ ਚੱਲੀ, ਕੁਝ ਵੀ ਉਹਨਾਂ ਨੂੰ ਨਹੀਂ ਲੱਭਿਆ ਇਨਕੁਆਇਰੀ ਦੇ ਵਿੱਚ, ਸਾਰਾ ਕੁਝ ਸਹੀ ਸੀ। ਜੇ ਨਰੇਗਾ ਦਾ ਕੰਮ ਨਿਕਲਦਾ ਸੀ, ਲੋਕ ਜਾ ਕੇ ਕੰਮ ਕਰਦੇ ਸੀ, ਸਾਰਾ ਕੁਝ ਚੈੱਕ ਹੋਇਆ ਤੇ ਸਾਰਾ ਕੰਮ ਸਹੀ ਨਿਕਲਿਆ। ਆ ਹੁਣ ਸਾਡੀ ਥੋੜੀ ਜਿਹੀ ਜਾਨ ਛੁੱਟਣ ਲੱਗੀ ਤੇ ਹੁਣ ਬੀਜੇਪੀ ਵਾਲੇ ਸ਼ਿਕਾਇਤ ਕਰੇ ਜਾ ਕੇ।
ਸਾਡੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ। ਦੋ ਸੌ ਰੁਪਇਆ, ਤਿੰਨ ਸੌ ਰੁਪਇਆ ਕਿਸੇ ਨੂੰ ਰੁਜ਼ਗਾਰ ਮਿਲਦਾ ਹੈ, ਪਤਾ ਨਹੀਂ ਇਹਨਾਂ ਦੇ ਢਿੱਡ ਦੇ ਵਿੱਚ ਕੀ ਪੀੜ ਹੁੰਦੀ ਹੈ। ਤਾਂ ਇਹ ਜਿਹੜੀ ਗੱਲ ਅਸੀਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕੀਤੀ ਕਿ ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ, ਉਹਨਾਂ ਨੇ ਫੈਸਲਾ ਕਰ ਲਿਆ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਜੇ ਕੰਮ ਕੋਈ ਰੋਕਦਾ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਨਰੇਗਾ ਦਾ ਕੰਮ ਦੇਣਾ, ਤੇ ਆਉਣ ਵਾਲੀ ਜਨਵਰੀ ਤੁਹਾਡਾ ਨਰੇਗਾ ਦਾ ਕੰਮ ਵੀ ਆਪਣੀ ਸਰਕਾਰ ਸ਼ੁਰੂ ਕਰਨ ਲੱਗੀ ਹੈ। ਪਹਿਲਾਂ ਸੌ ਦਿਨ ਮਿਲਦੇ ਸੀ, ਹੁਣ ਡੇਢ ਸੌ ਦਿਨ ਮਿਲਿਆ ਕਰਨਗੇ। ਇਹ ਬੜਾ ਜ਼ਰੂਰੀ ਆਪਣੇ ਲੋਕਾਂ ਲਈ। ਇਸ ਤੋਂ ਇਲਾਵਾ ਅਨੇਕਾਂ ਹੋਰ ਵੀ ਜਿਹੜੇ ਕੰਮ ਨੇ ਆਪਣੀ ਸਰਕਾਰ ਕਰ ਰਹੀ ਹੈ ਤੇ ਅੱਗੇ ਆਉਣ ਵਾਲੇ ਸਮੇਂ 'ਚ ਕਰਨੇ ਨੇ। ਜਿਹੜੇ ਕੰਮ ਤੁਹਾਡੇ ਰਹਿ ਗਏ ਨੇ, ਆਉਣ ਵਾਲਾ ਡੇਢ ਸਾਲ ਤੁਹਾਡਾ ਹੈ, ਤੁਹਾਡੀ ਸਰਕਾਰ ਹੈ, ਉਸ ਤੋਂ ਬਾਅਦ ਵੀ ਆਪਣੀ ਸਰਕਾਰ ਬਣਨੀ ਹੈ। ਜਿਹੜੇ ਕੰਮ ਰਹਿ ਗਏ ਨੇ ਉਹ ਸਾਰੇ ਜਿਹੜੇ ਕੰਮ ਨੇ ਤੁਹਾਡੇ ਅਗਲੇ ਡੇਢ ਸਾਲ 'ਚ ਕਰਕੇ ਦੇਵਾਂਗੇ ਤੇ ਫਿਰ ਤੁਹਾਡੇ ਕੋਲ ਫਿਰ ਮੈਂ ਵੋਟ ਮੰਗਣ ਆਵਾਂਗਾ ਦੋ ਹਜ਼ਾਰ ਸਤਾਈ ਦੇ ਵਿੱਚ ਕੰਮ ਪੂਰੇ ਕਰਕੇ। ਤਾਂ ਹੁਣ ਮੈਂ ਬੇਨਤੀ ਕਰਦਾ, ਤੁਸੀਂ ਸਾਰਿਆਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਆਏ ਹੋ, ਇਹਨਾਂ ਠੰਡ ਦਾ ਟਾਈਮ ਵੀ ਹੈ, ਕਈ ਤਾਂ ਮੇਰੇ ਵੀਰ ਠੰਡ ਵੀ ਲਾਈ ਫਿਰਦੇ ਆ ਨਾ। ਚਲੋ ਠੀਕ ਹੈ, ਕੋਈ ਗੱਲ ਨਹੀਂ, ਸਾਡੇ ਤੁਸੀਂ ਆਪਣੇ, ਪਰ ਹੁਣ ਤੁਸੀਂ ਸਾਰੇ ਮੈਨੂੰ ਵਾਅਦਾ ਕਰਨਾ ਹੈ ਕਿ ਜਿਹੜੀ ਆਉਣ ਵਾਲੀ ਚੌਦਾਂ ਦਸੰਬਰ ਨੂੰ ਤੁਸੀਂ ਸਾਰੇ ਜਿਹੜੇ ਝਾੜੂ ਦਾ ਜਿਹੜਾ ਨਿਸ਼ਾਨ ਆ ਉੱਤੇ ਮੋਹਰਾਂ ਲਾਓਗੇ ਤੇ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਜਿਤਾਓਗੇ। ਹੁਣ ਮੈਂ ਤੁਸੀਂ ਮੈਨੂੰ ਸਾਰਿਆਂ ਨੇ ਵਿਸ਼ਵਾਸ ਦਿਵਾਉਣਾ ਹੈ, ਜਿਹੜੇ ਆਪਣੇ ਉਮੀਦਵਾਰ ਨੇ ਉਹਨਾਂ ਨੂੰ ਵੱਡੀਆਂ ਵੋਟਾਂ ਪਾ ਕੇ ਤੁਸੀਂ ਜਿਤਾਓਗੇ, ਤੇ ਮੈਂ ਦੋ ਤਿੰਨ ਨਾਅਰੇ ਲਾਵਾਂਗਾ, ਸਾਰਿਆਂ ਨੇ ਦੋਵੇਂ ਹੱਥ ਖੜੇ ਕਰਕੇ ਨਾਅਰਿਆਂ ਦਾ ਜਵਾਬ ਦੇਣਾ ਹੈ ਤੇ ਮੈਨੂੰ ਵਿਸ਼ਵਾਸ ਦਿਵਾਉਣਾ ਹੈ। ਇਨਕਲਾਬ! ਸਾਰੇ ਦੋਵੇਂ ਹੱਥ ਖੜੇ ਕਰੋ। ਇਨਕਲਾਬ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ! ਆਮ ਆਦਮੀ ਪਾਰਟੀ ਦੇ ਵਰਕਰ ਜਿੰਦਾਬਾਦ! ਸਾਡੇ ਸੁਮਨ ਸਰਪੰਚ ਜਿੰਦਾਬਾਦ! ਬਹੁਤ ਬਹੁਤ ਧੰਨਵਾਦ ਜੀ। ਹਾਂ।